ਜੈ ਸ਼੍ਰੀ ਬਾਬਾ ਲਾਲ ਜੀ। ਵੈਸੇ ਤਾਂ ਸਾਰੇ ਧਿਆਨਪੁਰ ਵਿੱਚ ਅਨਾਊਂਸਮੈਂਟ ਕਰਾ ਦਿੱਤੀ ਹੈ ਕਿ ਅੱਜ ਸ਼੍ਰੀ ਰਾਮਲੀਲਾ ਕਲੱਬ dhianpur ਵਾਲੇ ਬੱਸ ਸਟੈਂਡ ਤੇ ਭਾਰੀ ਭੰਡਾਰਾ ਕਰਾ ਰਹੇ ਹਨ। ਸੋ ਜਿਨ੍ਹਾਂ ਨੇ ਅਨਾਊਂਸਮੈਂਟ ਸੁਣ ਲਈ ਹੈ, ਉਹ ਵੀ ਲੰਗਰ ਭੰਡਾਰਾ ਛਕਣ ਆ ਜਾਓ। ਜੋ ਫੇਸਬੁੱਕ ਤੇ ਮੇਰੀ ਵੀਡੀਓ ਦੇਖ ਰਿਹਾ ਹੈ, ਉਹ ਵੀ ਬੱਸ ਸਟੈਂਡ ਤੇ ਲੰਗਰ ਭੰਡਾਰਾ ਛਕਣ ਆ ਜਾਓ। ਅੱਜ ਰਾਮਲੀਲਾ ਕਲੱਬ ਵਾਲੇ ਤੁਹਾਡੇ ਸਹਿਯੋਗ ਨਾਲ ਲੰਗਰ ਭੰਡਾਰਾ ਕਰ ਰਹੇ ਹਨ। ਇਹ ਲੰਗਰ ਭੰਡਾਰਾ ਹਰ ਦੁਸਹਿਰੇ ਤੋਂ ਬਾਅਦ ਕਰਾਇਆ ਜਾਂਦਾ ਹੈ। ਲੋਕ ਇਸ ਨੂੰ ਰਾਵਣ ਦਾ ਇਕੱਠ ਕਹਿੰਦੇ ਹਨ, ਪਰ ਇਹ ਰਾਵਣ ਦਾ ਕੋਈ ਇਕੱਠ ਨਹੀਂ ਹੈ। ਇਹ ਲੰਗਰ ਭੰਡਾਰਾ ਹੈ ਜੋ ਬ੍ਰਾਹਮਣਾਂ ਨੂੰ ਪਹਿਲੇ ਖਾਣਾ ਖਿਲਾ ਕੇ ਸ਼੍ਰੀ ਪ੍ਰਭੂ ਰਾਮ ਜੀ, ਜੋ ਬ੍ਰਹਮ ਹੱਤਿਆ ਦਾ ਦੋਸ਼ ਰਾਵਣ ਨੂੰ ਮਾਰਨ ਨਾਲ ਲੱਗਾ ਹੈ, ਉਸ ਤੋਂ ਮੁਕਤ ਹੋਣ ਲਈ ਇਹ ਭੰਡਾਰਾ ਕਰਾਇਆ ਜਾਂਦਾ ਹੈ। ਫਿਰ ਰਾਮ ਤੀਰਥ ਇਸ਼ਨਾਨ ਕੀਤਾ ਜਾਂਦਾ ਹੈ। ਕੁਛ ਦਿਨ ਬਾਅਦ ਹੀ ਮੇਲਾ ਆ ਜਾਂਦਾ ਹੈ ਤੇ ਸਾਰੇ ਗਰੀਬ ਰਾਮ ਤੀਰਥ ਇਸ਼ਨਾਨ ਕਰਨ ਵੀ ਜਾਂਦੇ ਹਨ। ਪਹਿਲੇ ਹਰਿਦੁਆਰ ਜਾਂਦੇ ਸੀ, ਪਰ ਹੁਣ ਸਮੇਂ ਦੀ ਘਾਟ ਹੋਣ ਕਾਰਨ ਸਾਰੇ ਹੀ ਪ੍ਰੋਗਰਾਮ ਛੇਤੀ ਛੇਤੀ ਹੋ ਜਾਂਦੇ ਹਨ। ਇਸ ਲਈ ਤੁਸੀਂ ਸਾਰੇ ਆਓ ਤੇ ਅੱਜ ਲੰਗਰ ਭੰਡਾਰਾ ਬੱਸ ਸਟੈਂਡ ਤੇ ਛਕੋ। ਜੈ ਸ਼੍ਰੀ ਬਾਬਾ ਲਾਲ ਜੀ, ਹਰ ਹਰ ਮਹਾਦੇਵ।